ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਹੁਤ ਬਾਈ ਮੈਸੇਜ ਕਰਦੇ ਨੇ, ਫੋਨ ਵੀ ਕਰਦੇ ਨੇ ਵੀ ਸਾਡੀਆਂ ਮੱਝਾਂ ਦੇ ਨਾ ਚਿੱਚੜ ਬਹੁਤ ਜ਼ਿਆਦਾ ਲੱਗਦੇ ਨੇ, ਵੀ ਸਾਨੂੰ ਕੋਈ ਚਿੱਚੜਾਂ ਦਾ ਹੱਲ ਦੱਸੋ, ਵੀ ਅਸੀਂ ਤੁਹਾਡੇ ਬਾਕੀ ਜਿਹੜੇ ਫਾਰਮੂਲੇ ਨੇ ਵਰਤਦੇ ਆ ਤਾਂ ਸਾਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ। ਬਹੁਤ ਬਾਈਆਂ ਦੇ ਮੈਸੇਜ ਨੇ ਵੀ ਸਾਡੇ ਬਾਈ ਬਹੁਤ ਮਸਲੇ ਹੱਲ ਹੋਏ ਨੇ ਤੇਰੀਆਂ ਚੀਜ਼ਾਂ ਜਿਹੜੇ ਅਸੀਂ ਦੱਸਦੇ ਪਾਉਂਦੇ ਵੀ ਮਸਲੇ ਠੀਕ ਹੁੰਦੇ ਨੇ। ਚਿੱਚੜਾਂ ਦਾ ਬਾਈ ਇੱਕੇ ਹੱਲ ਹੈ, ਇੱਕ ਤਾਂ ਆਟਾ ਘੱਟ ਪਾਇਆ ਕਰੋ, ਆਟੇ ਨਾਲ ਚਿੱਚੜ ਬਹੁਤ ਜ਼ਿਆਦਾ ਲੱਗਦਾ ਹੈ। ਖੂਨ ਮਿੱਠਾ ਹੁੰਦਾ ਹੈ, ਆਟੇ ਨਾਲ ਇੰਨਾ ਜ਼ਿਆਦਾ ਨਜਾਇਜ਼ ਚਿੱਚੜ ਲੱਗਦਾ, ਛੱਡ ਦੋ ਗੱਲਾਂ। ਇੱਕ ਨਾ ਜਦੋਂ ਤੁਸੀਂ ਜਿਹੜੇ ਬਾਈ ਤਾਂ ਫੀਡ ਬਣਵਾਉਂਦੇ ਨੇ, ਉਹ ਤਾਂ 1 ਕੁਇੰਟਲ ਮਗਰ 1 ਕਿਲੋ ਤਾਰਾ ਮੀਰਾ ਪਾ ਲਿਆ ਕਰੋ, ਤੁਹਾਡੀ ਮੱਝ ਦੇ ਕੋਈ ਚਿੱਚੜ ਨਹੀਂ ਲੱਗੂਗਾ, ਮੇਰੀ ਗਰੰਟੀ ਹੈ ਇਹ ਲਿਖ ਕੇ। ਜਿਹੜੇ ਬਾਈ ਨਹੀਂ ਫੀਡ ਬਣਵਾਉਂਦੇ, ਖਲ ਜਾਂ ਲੇਟੀ ਵਗੈਰਾ ਆਪਦੀ ਘਰੇ ਪਾਉਂਦੇ ਨੇ, ਉਹ ਤਾਰਾ ਮੀਰਾ ਲਿਆ ਕੇ ਰੱਖ ਲਿਆ ਕਰੋ। ਆਉਂਦਾ ਉਹ ਚਮਚਾ ਡੇਢ ਚਮਚਾ ਪਾ ਦੇ, ਕਿਉਂਕਿ ਥੋੜੀ ਇਹ ਚ ਕੜੱਤਣ ਹੁੰਦੀ ਹੈ, ਮੱਝਾਂ ਘੱਟ ਖਾਂਦੀਆਂ ਨੇ। ਵੀ ਚਮਚਾ ਡੇਢ ਕੁ ਚਮਚਾ ਪਾ ਦੇ ਤਾਰੇ ਮੀਰੇ ਦਾ, ਮੱਝ ਦੇ ਚਿੱਚੜ ਨਹੀਂ ਲੱਗੂਗਾ। ਕੋਈ ਦਵਾਈ ਲਾਉਣ ਦੀ ਲੋੜ ਨਹੀਂ, ਕੋਈ ਟੀਕਾ ਲਵਾਉਣ ਦੀ ਲੋੜ ਨਹੀਂ, 100% ਚਿੱਚੜ ਉਤਰਨਗੇ ਬਾਈ, ਨਾ ਚਿੱਚੜ ਮੁੜ ਕੇ ਲਿਕੜੇ, ਕਿਉਂਕਿ ਤਾਰਾ ਮੀਰਾ ਇੱਕ ਇਹੋ ਜਿਹੀ ਚੀਜ਼ ਹੈ, ਮੱਝ ਦੇ ਚਿੱਚੜ ਨਹੀਂ ਲੱਗੂ, ਨਾ ਮੱਝ ਦੇ ਨਾ ਗਾਂ ਦੇ, ਕਿਸੇ ਦੇ ਵੀ ਵਰਤ ਸਕਦੇ ਹੋ। ਤੇ ਆਪਣਾ ਪੇਜ ਕਰ ਲਓ ਬਾਈ ਫੋਲੋ ਤੇ ਲਾਈਕ, ਤੇ ਵੀਡੀਓ ਬਾਈ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਜੇ, ਕੋਈ ਬੰਦਾ ਆਪਦਾ ਮਸਲਾ ਹੱਲ ਕਰ ਲੇ। ਸਾਰਿਆਂ ਨੂੰ ਪਿਆਰ ਭਰੀ ਸਤਿ